ਅੱਜ ਪੂਰੇ ਅੰਮ੍ਰਿਤਸਰ ਦੇ ਵਿੱਚ ਆਟੋ ਨਹੀਂ ਚੱਲਣਗੇ। ਜੇਕਰ ਕੋਈ ਕੰਮ ਤੋਂ ਘਰ ਜਾਂ ਘਰੋਂ ਕੰਮ ਤੇ ਜਾਣਾ ਚਾਹੁੰਦਾ ਹੈ ਤਾਂ ਆਪਣੀ ਕਨਵੈਂਸ ਦਾ ਨੂੰ ਇੰਤਜ਼ਾਮ ਕਰਨਾ ਪਏਗਾ, ਕਿਉਂਕਿ ਆਟੋ ਵਾਲਿਆਂ ਦੀ ਅੱਜ ਹੜਤਾਲ ਹੈ। ਤਾਂ ਕਾਰਨ ਕੀ ਹੈ? ਕਿਰਾਇਆ ਵਧਾਇਆ ਜਾਵੇ। ਆਟੋ ਵਾਲੇ ਜਿੰਨੇ ਵੀ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਦਸ ਰੁਪਏ ਸਵਾਰੀ ਸਾਨੂੰ ਵਾਰਾ ਨਹੀਂ ਖਾਂਦੀ, ਇਸ ਵਜ੍ਹਾ ਕਰਕੇ ਅਸੀਂ ਚਾਹੁੰਦੇ ਹਾਂ ਕਿ ਕੋਈ ਸਵਾਰੀ ਕਿਲੋਮੀਟਰ ਜਾਵੇ ਤੇ ਚਾਹੇ ਬਾਰਾਂ ਪੰਦਰਾਂ ਕਿਲੋਮੀਟਰ ਜਾਵੇ, ਉਹਦਾ ਕਿਰਾਇਆ ਵੀਹ ਰੁਪਏ ਰੱਖਿਆ ਜਾਵੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਚਾਰੋਂ ਪਾਸੇ, ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸਾਰੇ ਆਟੋ ਇੱਥੇ ਆਟੋ ਚਾਲਕ ਹੀ ਮੌਜੂਦ ਆ ਤੇ ਆਟੋ ਵੀ ਮੌਜੂਦ ਨੇ। ਤਾਂ ਇਹ ਤਸਵੀਰ ਜਿਹੜੀ ਆ ਉਹ ਇਹ ਦਰਸਾਉਂਦੀ ਹੈ ਕਿ ਅੱਜ ਲੋਕਾਂ ਨੂੰ ਵੱਡੀ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ ਜਦੋਂ ਆਟੋ ਨਹੀਂ ਮਿਲੇਗਾ। ਤਾਂ ਇਹ ਪਰੇਸ਼ਾਨੀ ਦਾ ਹੱਲ ਉਦੋਂ ਹੋਏਗਾ ਜਦੋਂ ਫੈਸਲਾ ਲੋਕ ਲੈਣਗੇ ਕਿ ਅਸੀਂ ਇਹਨਾਂ ਦਾ ਕਿਰਾਇਆ ਜਿਹੜਾ ਵਧਾਉਣਾ ਹੈ। ਵੀਰ ਜੀ, ਆਪਣੇ ਬਾਰੇ ਜਾਣੂ ਕਰਾਓ ਜਰਾ, ਤੁਸੀਂ ਕੌਣ?
ਸੋ ਮੇਰਾ ਇਹੋ ਹੀ ਆ ਜੀ, ਮੈਂ ਸ਼੍ਰੀ ਗੁਰੂ ਰਾਮਦਾਸ ਆਟੋ ਯੂਨੀਅਨ ਨਾਲ ਪੰਜਾਬ ਰਾਜ ਜਥੇਬੰਦੀ ਦਾ ਪ੍ਰਧਾਨ ਹਾਂ ਪੰਜਾਬ ਦਾ, ਤੀਰਥ ਸਿੰਘ ਘੁਆਲੀ ਮੇਰਾ ਨਾਂ ਹੈ।
ਜੀ।
ਤੇ ਬੈਟਰੀ ਰਿਕਸ਼ਾ ਤੇ ਆਟੋ ਰਿਕਸ਼ਾ ਯੂਨੀਅਨ ਵੱਲੋਂ ਜਿਹੜੀ ਆ ਇਹ ਕਾਲ ਕੀਤੀ ਗਈ ਸੀ ਅੱਜ ਦੀ। ਘੱਟੋ ਘੱਟ ਪੰਦਰਾਂ ਦਿਨ ਹੋ ਗਏ ਲਗਾਤਾਰ ਮੀਟਿੰਗਾਂ ਚੱਲਦੀਆਂ ਨੂੰ, ਤੇ ਉਹਨਾਂ ਮੀਟਿੰਗਾਂ ਦੇ ਵਿੱਚ ਲੋਕਾਂ ਨੂੰ ਸਾਰਿਆਂ ਨੂੰ ਜਾ ਕੇ ਸੱਦਾ ਦਿੱਤਾ ਗਿਆ ਸੀ ਵੀ ਆਪਣੀਆਂ ਗੱਡੀਆਂ ਬੰਦ ਕਰਕੇ ਤੇ ਸਾਰੇ ਜਾਣੇ ਰਣਜੀਤ ਐਵਨਿਊ ਦੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਖਾਲੀ ਥਾਂ ਤੇ ਬੈਠ ਕੇ ਆਪਣੇ ਕਿਰਾਏ ਦੇ ਵਾਧੇ ਦਾ ਵਿਚਾਰ ਕਰਕੇ ਤੁਹਾਡੀ ਸਾਰੀਆਂ ਦੀ ਹਾਜ਼ਰੀ ਵਿੱਚ ਕਿਰਾਏ ਦਾ ਐਲਾਨ ਕੀਤਾ ਜਾਵੇ।
ਜੀ। ਵਿਚਾਰ ਕੀ ਹੋਇਆ?
ਵਿਚਾਰ ਤਾਂ ਜੇ ਅਸੀਂ ਆਪਣੀ ਗੱਲ ਹੀ ਨਹੀਂ ਸ਼ੁਰੂ ਹੀ ਨਹੀਂ ਕੀਤੀ।
ਨਹੀਂ ਤੇ ਵੈਸੇ ਸੋਚ ਕੇ ਤੇ ਬੈਠੇ ਹੋਵਾਂਗੇ ਕਿ ਆਪਾਂ ਅਸੀਂ ਇਹ ਕਰਨਾ ਚਾਹੁੰਦੇ ਹਾਂ
ਨਹੀਂ, ਵਿਚਾਰ ਕੇ ਤੇ ਇਹੀ ਆ ਕਿ ਅਸੀਂ ਵੀਹ ਰੁਪਏ ਕਿਰਾਇਆ ਇਹਨਾਂ ਤੋਂ ਪ੍ਰਵਾਨਗੀ ਲੈਣੀ ਆਪਾਂ, ਇਹਨਾਂ ਨੂੰ ਦੱਸ ਕੇ ਵੀ ਕੋਈ ਸੱਜਣ ਇਹੋ ਜਿਹਾ ਨਾ ਹੋਵੇ ਜਿਹੜਾ ਇਹ ਕਵੇ ਕਿ ਕਿਰਾਇਆ ਕਿਹਨੇ ਕੀਤਾ ਏ, ਕਿਰਾਇਆ ਕਦੋਂ ਹੋਇਆ ਸੀ, ਤੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਸਾਰਿਆਂ ਦੀ ਮੌਜੂਦਗੀ ਦੇ ਵਿੱਚ ਇੱਥੇ ਮਿੰਨੀ ਬੱਸ ਆਪਰੇਟਰ ਯੂਨੀਅਨ ਦੇ ਆਗੂ ਵੀ ਆ ਰਹੇ ਆ, ਬੈਟਰੀਆਂ ਵਾਲੇ ਵੀ ਆ ਰਹੇ ਆ।
ਜੀ। ਹੂੰ ਰਲ ਕੇ ਸਾਰੇ ਇੱਕੋ ਲਹਿ ਤੇ ਚੱਲੀਏ ਜੀ।
ਵੇਖੋ, ਕੁਝ ਲੋਕ ਜਿਹੜੇ ਚੰਗੀ ਸੋਚ ਵਾਲੇ ਉਹ ਆ ਚੁੱਕੇ ਆ।
ਅੱਛਾ, ਕਿ ਲੱਗਦਾ ਨਹੀਂ ਕਿ ਭਾਜੀ ਕੋਈ ਵਿੱਚੋਂ ਗਰੀਬ ਲੋਕ ਵੀ ਨੇ ਜਿਹਨੇ ਆਟੋ ਤੇ ਬਹਿ ਕੇ ਜਾਣਾ ਹੈ, ਉਹ ਵਿੱਚੋਂ ਉਹ ਵੀ ਮਾੜੇ ਲੋਕ ਹੀ ਨੇ, ਬਾਕੀ ਜਿਹੜੇ ਚੰਗੇ ਨੇ ਉਹਨਾਂ ਦੀ ਆਪਣੀਆਂ ਕਨਵੈਂਸਰ ਰੱਖੀ ਹੈ, ਕਿਸੇ ਕੋਲ ਫੋਰ ਵੀਲਰ ਹੈ, ਕਿਸੇ ਕੋਲ ਟੂ ਵੀਲਰ ਹੈ। ਤੁਹਾਡੇ ਉੱਤੇ ਸਫ਼ਰ ਉਹਨੇ ਕਰਨਾ ਜਿਹਦੇ ਕੋਲ ਵੈਸੇ ਹੀ ਉਹ ਪਹਿਲਾਂ ਹੀ ਵਿਚਾਰਾ ਜਿਹੜਾ ਗਰੀਬ ਹੋਏਗਾ, ਲੱਗਦਾ ਤੇ ਉੱਤੇ ਵੀ ਭਾਰ ਪੈ ਜਾਏਗਾ,
ਦੇਖੋ ਜੀ, ਭਾਰ ਇਹ ਕਿੰਨਾ ਗਿਆ ਕਿ ਅਸੀਂ ਦਸ ਰੁਪਈਏ ਆ ਤੇ ਦਸ ਤੋਂ ਵੀਹ ਕਰਦੇ ਆ।
ਡਬਲ ਹੋਏ ਨਾ ਜੀ। ਹਾਂ
ਕਿਰਾਇਆ ਪਹਿਲੋਂ ਵੀਹ ਰੁਪਈਏ ਹੀ ਆ, ਮਤਲਬ ਕਿ ਦਸ ਨਹੀਂ ਆ, ਕਿਰਾਇਆ ਵੀਹ ਰੁਪਈਏ ਤੇ ਵੀਹ ਰੁਪਈਏ ਜਿਹੜੇ ਲੋਕਡਾਊਨ ਤੋਂ ਬਾਅਦ ਤੋਂ ਚਾਲੂ ਹੋ ਚੁੱਕੇ ਆ।
ਜੀ, ਮੈਂ ਸਾਰੇ ਨਹੀਂ ਲੈਂਦੇ ਵੀ। ਓਕੇ
ਓਪਨ ਕਿਰਾਇਆ ਵੀਹ ਰੁਪਈਏ ਆ, ਪਰ ਵੀਹ ਰੁਪਈਏ ਤੋਂ ਪਿੱਛੇ ਨੂੰ ਜਾ ਰਹੇ ਆ ਉਹ ਸਾਡੇ ਆਪਣੇ ਫੈਮਿਲੀ ਪਰਿਵਾਰਕ ਜੀ ਆ, ਬੈਟਰੀ ਵਾਲੇ ਆ ਜਾਂ ਉਹ ਆਟੋ ਵਾਲੇ ਆ।
ਜੀ।
ਇਹਦੇ ਨਾਲ ਦੀ ਨਾਲ ਹੀ ਸਾਡੇ ਜਿਹੜੇ ਸਾਡੇ ਵੱਲ ਵੇਖ ਕੇ ਬੱਸ ਵਾਲੇ ਵੀ ਪੈਸੇ ਘੱਟ ਲੈਂਦੇ ਆ। ਉਹਦਾ ਕਾਰਨ ਆ ਕਿ ਜਿਹੜੇ ਘੱਟ ਲੈਂਦੇ ਆ, ਅਸੀਂ ਉਹਨਾਂ ਨੂੰ ਸੁਚੇਤ ਕਰਨ ਵਾਸਤੇ ਵੀ ਭਾਈ ਆਪਣਾ ਕਿਰਾਇਆ ਜਿਹੜਾ ਇਹਨੂੰ ਪੂਰਾ ਲਓ। ਰਹੀ ਗੱਲ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਕਿਸੇ ਤੇ ਬੋਝ ਬਣੂ, ਦਸ ਰੁਪਈਏ ਸਾਡੇ ਕਿਰਾਏ ਵਾਧੇ ਦੇ ਨਾਲ ਕੋਈ ਏਡੀ ਵੱਡੀ ਅਮਾਉਂਟ ਨਹੀਂ ਆ ਵੀ ਜਿਹਦੇ ਨਾਲ ਪਬਲਿਕ ਨੂੰ ਬਹੁਤ ਵੱਡੀ ਪਰੇਸ਼ਾਨੀ ਆਵੇਗੀ।
ਜਿਹੜੇ ਸਫ਼ਰ ਕਰਨ ਵਾਲੇ ਲੋਕ ਆ ਬੱਸਾਂ ਦੇ ਵਿੱਚ, ਸਾਡੇ ਆਟੋ ਤੇ, ਬੈਟਰੀ ਰਿਕਸ਼ੇ ਤੇ, ਉਹ ਭਾਵੇਂ ਕਿ ਸਾਡੇ ਹੀ ਫੈਮਿਲੀ ਪਰਿਵਾਰ ਆ, ਸਾਡੀਆਂ ਧੀਆਂ ਨੇ, ਸਾਡੀਆਂ ਭੈਣਾਂ ਨੇ, ਸਾਡੀਆਂ ਮਾਵਾਂ ਨੇ, ਉਹ ਘਰਾਂ ਦੇ ਵਿੱਚ ਕੰਮ ਕਰਦੀਆਂ ਨੇ, ਫੈਕਟਰੀਆਂ 'ਚ ਕਰਦੀਆਂ ਨੇ, ਪਰ ਉਹਨਾਂ ਦੀ ਜਿਹੜੀ ਮਿਹਨਤ ਆ, ਉਹਨਾਂ ਦੀ ਮਿਹਨਤ ਦੇ ਵਿੱਚ ਵੀ ਸਾਲ ਛੇ ਮਹੀਨਿਆਂ ਬਾਅਦ ਵਾਧਾ ਹੁੰਦਾ, ਉਹ ਵਾਧਾ ਲੈਂਦੇ ਵੀ ਆ। ਤੇ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਦਸ ਰੁਪਈਏ ਵਾਧੇ ਦੇ ਨਾਲ ਕੋਈ ਉਹਨਾਂ ਤੇ ਇੰਨਾ ਵੱਡਾ ਬੋਝ ਪੈਣ ਵਾਲਾ ਨਹੀਂ ਹੈ। ਦੂਸਰਾ ਪੱਖ ਲਿਆ ਜਾਵੇ ਤੇ ਸਬਜ਼ੀਆਂ ਤੇ ਫਰੂਟ, ਜਿਨ੍ਹਾਂ ਤੋਂ ਬਿਨਾਂ ਇੱਕ ਘੜੀ ਵੀ ਗੁਜ਼ਾਰਾ ਨਹੀਂ ਹੈ ਤੇ ਹਰ ਘਰ ਦੇ ਵਿੱਚ ਵਰਤੀਆਂ ਜਾਂਦੀਆਂ ਸਬਜ਼ੀਆਂ ਅਜਿਹੀ ਚੀਜ਼ ਆ ਕਿ ਸਵੇਰ ਤੋਂ ਸ਼ਾਮ ਤੱਕ ਤਿੰਨ ਰੇਟ 'ਚ ਬਦਲ ਜਾਂਦੀਆਂ ਨੇ। ਜਿਹੜੀ ਗੋਭੀ ਹੈ ਉਹ ਸਵੇਰੇ ਸਵੇਰ ਤੀਹ ਰੁਪਈਏ ਕਿਲੋ ਵਿਕਣ ਡਈ ਹੁੰਦੀ ਹੈ, ਤੇ ਜਦੋਂ ਬਾਰਾਂ ਇੱਕ ਵੱਜਦਾ ਹੈ ਤੇ ਉਹ ਗੋਭੀ ਵੀਹ ਰੁਪਈਏ ਕਿਲੋ ਵਿਕਣ ਡਈ ਹੁੰਦੀ ਹੈ, ਤੇ ਜਦੋਂ ਸ਼ਾਮਾਂ ਪੈ ਜਾਂਦੀਆਂ ਉਦੋਂ ਦਸ ਰੁਪਈਏ ਤੇ ਵੀ ਹੋ ਜਾਂਦੀ ਹੈ। ਤੇ ਦਸਾਂ ਰੁਪਈਆਂ ਵਾਲੀ ਗੋਭੀ ਜਿਹੜੀ ਜੋ ਸਵੇਰੇ ਆਪਾਂ ਲੈ ਲਈਏ ਤੇ ਦੋ ਕਿਲੋ ਗੋਭੀ ਅਸੀਂ ਲੈ ਲਈਏ ਤੇ ਤੀਹ ਰੁਪਈਏ ਹਿਸਾਬ ਦੇ ਨਾਲ ਲਈਏ ਤੇ ਦੋ ਕਿਲੋ ਗੋਭੀ ਲਈਏ ਤੇ ਚਾਲੀ ਰੁਪਈਏ ਸਾਡੇ ਤੇ ਬੋਝ ਉਹ ਸਵੇਰੇ ਬਣ ਗਿਆ। ਤੇ ਜੇਕਰ ਆਪਾਂ ਚਾਲੀ ਰੁਪਈਏ ਕਿਲੋ ਗੋਭੀ ਦੇ ਮਗਰ, ਕਿਉਂਕਿ ਦੋ ਕਿਲੋ ਗੋਭੀ ਲੈਣ ਤੋਂ ਬਿਨਾਂ ਸਾਡੇ ਪਰਿਵਾਰ ਦਾ ਜੀਆਂ ਦਾ ਗੁਜ਼ਾਰਾ ਨਹੀਂ ਹੋ ਸਕਦਾ।
ਵੀਰ ਜੀ, ਤੁਸੀਂ ਵੀ ਸੱਚੇ ਜੇ, ਕਿਉਂ ਗੁਜ਼ਾਰਾ ਨਹੀਂ ਕਿਸੇ ਦਾ ਵੀ ਹੁੰਦਾ, ਲੋਕ ਵੀ ਸੱਚੇ ਨੇ। ਲੱਗਦਾ ਨਹੀਂ ਕਿ ਐਸੀ ਅਪੀਲ ਕੀਤੀ ਜਾਵੇ ਕਿ ਸਰਕਾਰ ਸਾਰੇ ਮਸਲੇ ਹੱਲ ਕਰੇ, ਹਰ ਕੋਈ ਗਰੀਬ ਦਾ ਕਿਤੇ ਨਾ ਕਿਤੇ ਹੱਲ ਹੋਵੇ? ਤੁਸੀਂ ਕਹਿੰਦੇ ਕਿ ਦਸ ਰੁਪਏ ਨਹੀਂ ਚੁੱਭਣਗੇ ਕਿਸੇ ਨੂੰ ਵੱਧ, ਕਈਆਂ ਨੂੰ ਚੁੱਭਣੇ ਆ, ਕਈਆਂ ਨੂੰ ਨਹੀਂ ਚੁੱਭਣੇ, ਕਈਆਂ ਨੇ ਦੇ ਦੇਣੇ ਆ। ਤੁਹਾਡਾ ਵੀ ਵਧੀਆ ਕਿ ਤੁਸੀਂ ਇੰਨੇ 'ਚ ਪੈਟਰੋਲ ਹੀ ਨਹੀਂ ਵਾਰਾ ਖਾਂਦਾ, ਪੈਟਰੋਲ ਹੀ ਮਹਿੰਗਾ ਹੋ ਗਿਆ, ਡੀਜ਼ਲ ਮਹਿੰਗਾ ਹੋ ਗਿਆ, ਨਹੀਂ ਵਾਰਾ ਖਾਂਦਾ।
ਅਸੀਂ ਵੇਖੋ ਜੀ, ਸਾਡਾ ਰਾਤੀ YouTube YouTube channel ਤੇ ਸਾਡੇ ਪ੍ਰੈਸ ਰਿਪੋਰਟਰਾਂ ਨੇ ਸਵਾਲ ਜਵਾਬ ਵੀ ਕੀਤੇ ਆ, ਉਹ ਖਬਰਾਂ ਵੀ ਲੱਗੀਆਂ ਰਾਤ ਦੀਆਂ। ਉਹਦੇ ਤੇ ਵੀ ਸਵਾਲ ਜਵਾਬ ਇਹੀ ਹੋਏ ਕਿ ਸਾਡੀ ਗੱਡੀ ਦੀ ਕੀਮਤ ਜਿਹੜੀ ਆ ਉਹ ਤਿੰਨ ਗੁਣਾ ਵੱਧ ਚੁੱਕੀ ਆ ਦਸ ਸਾਲਾਂ ਦੇ ਦਰਮਿਆਨ। ਜਿਹੜੀ ਗੱਡੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ, ਉਹ ਅੱਜ ਤਿੰਨ ਲੱਖ ਸੱਠ ਹਜ਼ਾਰ ਸੱਤਰ ਹਜ਼ਾਰ ਰੁਪਏ ਦੀ ਮਿਲਦੀ ਪਈ ਆ। ਉਸ ਏਜੰਸੀਆਂ ਨੇ ਲੱਖਾਂ ਰੁਪਈਆਂ ਦਾ ਆਪਣੀ ਆਮਦਨ ਦੇ ਵਿੱਚ ਵਾਧਾ ਕੀਤਾ।
ਪਰ ਉਦੋਂ ਕਿਰਾਇਆ ਵੀ ਪੰਜ ਰੁਪਏ ਸੀ ਸੜਕ ਦਾ, ਦਸ ਸਾਲ ਪਹਿਲਾਂ।
ਪਰ ਉਹ ਬਿਲਕੁਲ ਦਸ ਸਾਲ ਪਹਿਲੋਂ ਦਸ ਰੁਪਏ ਹੀ ਸੀ, ਦਸ ਸਾਲ ਪਹਿਲੋਂ ਦਸ ਰੁਪਏ ਕਿਰਾਇਆ ਸੀ, ਦਸ ਬਾਰਾਂ ਸਾਲ ਹੋ ਗਿਆ ਦਸ ਰੁਪਏ ਕਿਰਾਇਆ ਉਸ ਸਮੇਂ ਤੇ ਚੱਲਦਾ ਸੀ।
ਅੱਛਾ ਜੀ, ਹੁਣ ਵੀਹ ਹੋ ਗਿਆ ਜੀ।
ਜੇਕਰ ਅੱਜ ਵੀਹ ਰੁਪਏ ਹੋਇਆ ਤੇ ਲੋਕਡਾਊਨ ਤੋਂ ਬਾਅਦ ਹੋਇਆ।
ਹੂੰ
ਗੱਡੀਆਂ ਦੀਆਂ ਕੀਮਤਾਂ ਤਿੰਨ ਗੁਣਾ ਵੱਧ ਚੁੱਕੀਆਂ ਨੇ ਤੇ ਉਹਦੇ ਸਪੇਅਰ ਪਾਰਟ ਦਾ ਜਿਹੜਾ ਵਾ ਉਹ ਵੀ ਸਮਾਨ ਤਿੰਨ ਗੁਣਾ ਵੱਧ ਚੁੱਕਾ, ਵੱਧ ਚੁੱਕੇ ਆ।
ਕੁੱਲ ਮਿਲਾ ਕੇ ਖਰਚੇ ਤੁਹਾਡੇ ਬਹੁਤ ਵੱਧ ਗਏ ਨੇ। ਬਿਲਕੁਲ ਬਿਲਕੁਲ।
ਤੇ ਸਾਡਾ ਜੇ ਅਸੀਂ ਦਸ ਰੁਪਏ ਸਵਾਰੀ ਲੈਂਦੇ ਆ ਤੇ ਸਾਰੀ ਦਿਹਾੜੀ 'ਚ ਅਸੀਂ ਚਾਰ ਤੋਂ ਪੰਜ ਫੇਰੇ ਲਾਉਂਦੇ ਆ, ਤੇ ਚਾਰ ਤੋਂ ਪੰਜ ਅਸੀਂ ਪੰਜ ਤੋਂ ਛੇ ਸਵਾਰੀਆਂ ਗੱਡੀ 'ਚ ਬਿਠਾ ਕੇ ਸਫ਼ਰ ਕਰਦੇ ਆ, ਤੇ ਅਪ ਡਾਊਨ ਅਸੀਂ ਸੱਠ ਰੁਪਏ ਦਾ ਸਾਡਾ ਇੱਕ ਬੰਦੇ ਦਾ ਲਾ ਲਓ ਤੇ ਸੱਠ ਦਾ ਇੱਕ ਬੰਦੇ ਦਾ ਲਾ ਲਓ, ਦਹਾਂ ਦੇ ਨਾਲ ਇੱਕ ਸੌ ਵੀਹ ਰੁਪਏ ਦਾ ਫੇਰਾ ਲੱਗਾ ਤੇ ਪੰਜ ਤੋਂ ਛੇ ਫੇਰੇ ਅਸੀਂ ਲਾਏ ਤੇ ਛੇਆਂ ਫੇਰਿਆਂ ਦੇ ਕਿੰਨੇ ਜੋ ਹੋ ਗਏ ਜੀ? ਛੇ ਤੋਂ ਸਾਢੇ ਛੇ ਸੌ ਰੁਪਈਆ, ਸੱਤ ਸੌ ਸੱਤ ਸੌ ਰੁਪਈਏ ਦੇ ਵਿੱਚੋਂ ਚਾਰ ਪੰਜ ਸੌ ਰੁਪਈਏ ਦਾ ਗੱਡੀ ਨੇ ਤੇਲ ਲੈਣਾ, ਉਹਦੀ ਟੁੱਟ ਭੱਜ ਵੀ ਹੋਣੀ ਹੈ। ਅਸੀਂ ਆਪਣਾ ਪਰਿਵਾਰ ਕਿੱਥੋਂ ਪਾਲਾਂਗੇ? ਗੱਡੀ ਦੀ ਟੁੱਟ ਭੱਜ ਦਾ ਖਰਚਾ ਕਿੱਥੋਂ ਪੂਰਾ ਕਰਾਂਗੇ? ਜਿਹੜੇ ਅਸੀਂ ਪਰਿਵਾਰ ਦੇ ਵਿੱਚ ਸਾਨੂੰ ਲੋੜਾਂ ਨੇ, ਅਸੀਂ ਲੀੜਾ ਕੱਪੜਾ ਪਾਉਣਾ ਵਾ, ਅਸੀਂ ਪ੍ਰਸ਼ਾਦਾ ਛਕਣਾ, ਫਿਰ ਉਹ ਅਸੀਂ ਪੂਰਾ ਕਿੱਥੋਂ ਕਰਾਂਗੇ? ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਦਸ ਰੁਪਈਏ ਵਧਾਉਣ ਦੇ ਨਾਲ ਕੋਈ ਇੰਨਾ ਵੱਡਾ ਕਿਸੇ ਤੇ ਬੋਝ ਪੈਣ ਵਾਲਾ ਨਹੀਂ ਹੈ।
ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਅਸੀਂ ਪੂਰੇ ਪੰਜਾਬ ਤੇ ਕੀ ਪੂਰੇ ਅੰਮ੍ਰਿਤਸਰ ਦੇ ਪੂਰੇ ਲੋਕਾਂ ਨੂੰ, ਹਰ ਇੱਕ ਵਰਗ ਨੂੰ ਇਹੀ ਬੇਨਤੀ ਕੀਤੀ ਆ, ਰਾਤੀ ਵੀ ਚੈਨਲਾਂ ਤੇ ਕੀਤੀ ਸੀ ਵੀ ਸਾਡਾ ਸਹਿਯੋਗ ਦਿਓ, ਕਿਉਂਕਿ ਅਸੀਂ ਕੋਈ ਕਿਸੇ ਤੇ ਐਡਾ ਵੱਡਾ ਬੋਝ ਨਹੀਂ ਬਣਨ ਲੱਗੇ ਵੀ ਜਿਹੜਾ ਤੁਸੀਂ ਆਪਾਂ ਕੱਪੜਾ ਖਰੀਦਦੇ ਆ ਤੇ ਹਜ਼ਾਰਾਂ ਰੁਪਈਆਂ ਦਾ ਲੋਕ ਕੱਪੜਾ ਖਰੀਦਦੇ ਆ, ਜਿਹੜੀ ਚਾਰ ਪੰਜ ਸੌ ਰੁਪਈਏ ਦੇ ਨਾਲ ਵੀ ਆਪਾਂ ਉਹ ਕੱਪੜੇ ਪਾ ਕੇ ਗੁਜ਼ਾਰਾ ਕਰ ਸਕਦੇ ਸੀ। ਸਾਡੇ ਬੱਚੇ ਜਿਹੜੇ ਆ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਏ ਦਾ ਕੱਪੜਾ ਲੈ ਕੇ ਪਾਉਂਦੇ ਆ, ਤੇ ਜੇਕਰ ਉਹ ਇੰਨਾ ਵੱਡਾ ਪਾ ਸਕਦੇ ਆ ਤੇ ਭਾਈ ਸਾਡਾ ਦਸ ਰੁਪਈਏ ਦੇ ਨਾਲ ਕੋਈ ਇੰਨਾ ਵੱਡਾ ਕਿਸੇ ਤੇ ਬੋਝ ਨਹੀਂ ਪੈਂਦਾ।
ਬਿਲਕੁਲ ਬਿਲਕੁਲ ਅਪੀਲ ਹੈ ਇਹਨਾਂ ਦੀ, ਅਪੀਲ ਹੈ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਦਸ ਦਸ ਰੁਪਏ ਵਧਾ ਦੋਗੇ, ਤੁਹਾਡੇ ਜੇਬ ਤੇ ਇੰਨਾ ਵਜ਼ਨ ਨਹੀਂ ਪੈਣਾ, ਪਰ ਤੁਹਾਡੇ ਦਸ ਦਸ ਵਧਣ ਦੇ ਨਾਲ ਜੇਕਰ ਇੱਕ ਆਟੋ ਵਾਲਾ ਸਾਰਾ ਦਿਨ ਵਿੱਚ ਸੱਤ ਸੌ ਰੁਪਏ ਕਮਾਉਂਦਾ ਤੇ ਦਸ ਦਸ ਵਧਾ ਦਿੱਤੇ ਜਾਣਗੇ ਤੇ ਚੌਦਾਂ ਸੌ ਹੋ ਜਾਏਗਾ, ਜਿਹਦੇ ਵਿੱਚੋਂ ਚਾਰ ਪੰਜ ਸੌ ਕਿਰਾਇਆ ਹੋ ਗਿਆ, ਤਾਂ ਥੋੜੀ ਟੁੱਟ ਭੱਜ ਹੋ ਗਈ ਤੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਦਿਹਾੜੀ ਜਿਹੜੀ ਹੈ ਉਹ ਸਹੀ ਤਰੀਕੇ ਨਾਲ ਪੈ ਜਾਏਗੀ। ਤਾਂ ਉਹ ਖਾਸ ਜਿਹੜੀ ਅਸੀਂ ਕਹਿ ਸਕਦੇ ਕਿ ਇਹ ਇਹਨਾਂ ਵੱਲੋਂ ਅਪੀਲ ਜ਼ਰੂਰ ਕੀਤੀ ਗਈ ਹੈ ਕਿ ਲੋਕ ਸਹਿਯੋਗ ਦੇਣ। ਸਰਕਾਰ ਦੇ ਅੱਗੇ ਅਪੀਲ ਕੀਤੀ ਹੈ, ਪ੍ਰਸ਼ਾਸਨ ਦੇ ਅੱਗੇ ਵੀ ਆਟੋ ਰਿਕਸ਼ਿਆਂ ਵਾਲੇ ਵੱਲੋਂ ਅਪੀਲ ਕੀਤੀ ਗਈ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post Punjabi, Amritsar.